ਫਗਵਾੜਾ ਤੋਂ ਜਿਲੰਦਰ ਰੋਡ ਤੇ ਬਣੇ ਐਮਬੀਆਈ ਪਾਸਿੰਗ ਸੈਂਟਰ ਚ ਪਿਛਲੇ ਕੁਝ ਸਮੇਂ ਤੋਂ ਗੱਡੀਆਂ ਦੀ ਪਾਸਿੰਗ ਲਈ ਆਉਣ ਵਾਲੇ ਲੋਕਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਮੌਜੂਦਾ ਅਧਿਕਾਰੀ ਸਮੱਸਿਆ ਹੱਲ ਕਰਨ ਦੀ ਬਜਾਏ ਉਹਨਾਂ ਦੀਆਂ ਦਿੱਕਤਾਂ ਨੂੰ ਹੋਰ ਵੀ ਵਧਾ ਰਹੇ ਹਨ ਇਸੇ ਸਬੰਧੀ ਮੀਡੀਆ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਸ਼ਮਿੰਦਰ ਸਿੰਘ ਮਾਦਵਪੁਰ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੀ ਕਾਰ ਪਾਸਿੰਗ ਲਈ ਭੇਜੀ ਗਈ ਸੀ ਪਰ ਅਧਿਕਾਰੀਆਂ ਦੀ ਲਾਪਰਵਾਹੀ ਕਾਰਨ ਗਲਤ ਇੰਸ਼ੋਰੈਂਸ ਅਪਲੋਡ ਕਰ ਦਿੱਤਾ ਗਿਆ ਹੁਣ ਉਹ ਆਪਣੀ ਕਾਰ ਪਾਸ ਕਰਵਾਉਣ ਲਈ ਬਾਰ-ਬਾਰ ਇਸ ਸੈਂਟਰ ਦੇ ਚੱਕਰ ਲਗਾਉਣ ਲਈ ਮਜਬੂਰ ਹਨ ਉਹਨਾਂ ਦਾ ਕਹਿਣਾ ਹੈ ਕਿ ਹੱਲ ਕਰਨ ਦੀ ਬਜਾਏ ਅਧਿਕਾਰੀ ਲੋਕਾਂ ਨੂੰ ਖਜਲਖਵਾਰ ਕਰ ਰਹੇ ਹਨ ਉਹਨਾਂ ਏ ਵੀ ਕਿਹਾ ਹੈ ਕਿ ਲੋਕਾਂ ਵੱਲੋਂ ਇਸ ਪਾਸਿੰਗ ਸੈਂਟਰ ਦੇ ਬਾਹਰ ਰੋਡ ਉੱਤੇ ਹੀ ਗੱਡੀਆਂ ਖੜੀਆਂ ਕੀਤੀਆਂ ਜਾਂਦੀਆਂ ਹਨ ਜਿਸ ਨਾਲ ਰਾਹੀਰਾਂ ਤੇ ਹੋਰ ਵਾਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਆ ਰਹੀ ਹੈ ਉਧਰ ਜਦੋਂ ਮੀਡੀਆ ਨੇ ਐਮਬੀਆਈ ਪਾਸਿੰਗ ਸੈਂਟਰ ਦੇ ਅਧਿਕਾਰੀ ਇੰਸਪੈਕਟਰ ਨਰਿੰਦਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੀਡੀਆ ਦੇ ਕੈਮਰੇ ਸਾਹਮਣੇ ਬੋਲਣ ਤੋਂ ਇਨਕਾਰ ਕਰ ਦਿੱਤਾ ਮੌਕੇ ਤੇ ਮੌਜੂਦਾ ਲੋਕਾਂ ਨੇ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਇਸ ਪਾਸਿੰਗ ਸੈਂਟਰ ਵੱਲ ਜਲਦ ਧਿਆਨ ਦੇਵੇ ਤਾਂ ਜੋ ਉਹਨਾਂ ਦੀ ਖੱਜਲਖੁਆਰੀ ਨਾ ਹੋ ਸਕੇ ਆਪਾਂ ਸੁਣਦੇ ਆ ਰਹੇ ਹਾਂ ਵੀ ਪੰਜਾਬ ਸਰਕਾਰ ਜੋ ਸਾਨੂੰ ਦਾਅਵੇ ਕੀਤੇ ਹੋਏ ਦੱਸਦੀ ਹੈ ਵੀ ਤੁਸੀਂ ਜਾਓ ਤੁਹਾਡਾ ਕੰਮ ਜਿਹੜਾ ਹੈ ਮਿੰਟ ਤੋਂ ਪਹਿਲਾਂ ਹੋਊਗਾ ਔਰ ਜਿੰਨੇ ਵੀ ਤੁਹਾਡੇ ਕੰਮ ਆ ਉਹ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਆ ਉਹ ਪਹਿਲੇ ਆਧਾਰ ਤੇ ਹਰ ਇੱਕ ਬੰਦੇ ਦੀ ਆਮ ਜਨਤਾ ਦੀ ਜਿਹੜੀ ਗੱਲ ਆ ਉਹ ਆਮ ਤਰੀਕੇ ਦੇ ਨਾਲ ਸੁਣੀ ਜਾਊਗੀ ਪਰ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਜਲੰਧਰ ਐਮਬੀਏ ਸਾਹਿਬ ਦੇ ਕੋਲ 22 ਅਗਸਤ ਨੂੰ ਗੱਡੀ ਪਾਸ ਕਰਾਉਣ ਵਾਸਤੇ ਸਵੇਰ ਨੂੰ ਅਸੀਂ ਲੈ ਕੇ ਆਏ ਆ ਅਪਾਇੰਟਮੈਂਟ ਚੁੱਕ ਕੇ ਇਹਨਾਂ ਨੇ ਸਾਰੇ ਗੱਡੀ ਦੇ ਪੇਪਰ ਚੈੱਕ ਕੀਤੇ ਆ ਗੱਡੀ ਚੈੱਕ ਕਰਕੇ ਓਕੇ ਕਰਕੇ ਡਰਾਈਵਰ ਨੂੰ ਕਹਿੰਦੇ ਵੀ ਤੁਸੀਂ ਜਾਓ ਇਹਨਾਂ ਨੇ ਸਾਨੂੰ ਉਸ ਟਾਈਮ ਤੇ ਇਹ ਨਹੀਂ ਦੱਸਿਆ ਕਿ ਜਿਹੜੇ ਤੁਹਾਡੇ ਪੇਪਰ ਅਪਲੋਡ ਹੋਏ ਆ ਇਹਨਾਂ ਦੇ ਵਿੱਚ ਜਿਹੜੀ ਇੰਸ਼ੋਰੈਂਸ ਆ ਉਹ ਪੁਰਾਣੀ ਅਪਲੋਡ ਹੋ ਗਈ ਆ ਲੇਕਿਨ ਉਸ ਟਾਈਮ ਤੇ ਅਸੀਂ ਨਵੀਂ ਇੰਸ਼ੋਰੈਂਸ ਕਰਾ ਕੇ ਆਪਣੇ ਕੋਲ ਰੱਖੀ ਹੋਈ ਸੀ ਇਹਨਾਂ ਨੇ ਚੈੱਕ ਵੀ ਕੀਤੀ ਆ ਸਾਡੇ ਕੋਲ ਇੰਸ਼ੋਰੈਂਸ ਵੈਲਿਡ ਸੀਗੀ ਉਸ ਟਾਈਮ ਤੇ ਵੀ ਪਰ ਇਹਨਾਂ ਨੇ ਸਾਨੂੰ ਉਸ ਟਾਈਮ ਨਹੀਂ ਦੱਸਿਆ ਇਹਨਾਂ ਨੇ ਅਬਜੈਕਸ਼ਨ ਲਾ ਕੇ ਛੱਡ ਦਿੱਤਾ ਅਸੀਂ ਵੇਟ ਕਰਦੇ ਰਹੇ ਆ ਗੱਡੀ ਆਨਲਾਈਨ ਨਹੀਂ ਹੋਈ ਉਸ ਤੋਂ ਬਾਅਦ ਮੰਗਲਵਾਰ ਨੂੰ ਦੁਬਾਰਾ ਫੇਰ ਡਰਾਈਵਰ ਗੱਡੀ ਲੈ ਕੇ ਆਇਆ ਇਹਨਾਂ ਦੇ ਕੋਲ ਵੀ ਜੇ ਕੋਈ ਕਮੀ ਪੇਸ਼ੀ ਆ ਤਾਂ ਇਹਨੂੰ ਚੈੱਕ ਕਰ ਲਓ ਅਸੀਂ ਦੁਬਾਰਾ ਪੇਪਰ ਵੀ ਅਪਲੋਡ ਕਰਤਾ ਇੰਸ਼ੋਰੈਂਸ ਵਾਲਾ ਬਈ ਜੇ ਕੋਈ ਕਮੀ ਪੇਸ਼ੀ ਆ ਤਾਂ ਸਾਨੂੰ ਦੱਸ ਦਿਓ ਇਹਨਾਂ ਨੇ ਸਾਨੂੰ ਫੇਰ ਤੋੜ ਦਿੱਤਾ ਬਈ ਜਾਓ ਤੁਸੀਂ ਕੋਈ ਗੱਲ ਨਹੀਂ ਗੱਡੀ ਆਨਲਾਈਨ ਹੋ ਜੂਗੀ ਅੱਜ ਸਵੇਰੇ ਆਇਆ ਐਮਬੀਆਈ ਸਾਹਿਬ ਨੂੰ ਪੁੱਛਿਆ ਕਹਿੰਦੇ ਜੀ ਕੋਈ ਗੱਲ ਨਹੀਂ ਹੋ ਜੂਗੀ ਕਰ ਦਿਆਂਗੇ ਮੈਂ ਕਿਹਾ ਸਰ ਇਸ ਤੋਂ ਪਹਿਲਾਂ ਵੀ ਮੈਂ ਐਂਬੂਲੈਂਸ ਪਾਸ ਕਰਾ ਕੇ ਲਗਿਆ ਤੁਹਾਨੂੰ ਉਦੋਂ ਵੀ ਰਿਕੁਐਸਟ ਕੀਤੀ ਵੀ ਸਾਰੇ ਸਾਡੀ ਗੱਡੀ ਨੋ ਪ੍ਰੋਫਿਟ ਨੋ ਲਾਸਟ ਤੇ ਚੱਲਦੀ ਆ ਜੇ ਕੋਈ ਫਾਈਨ ਵਗੈਰਾ ਹੈਗਾ ਤਾਂ ਮੈਨੂੰ ਦੱਸ ਦਿਓ ਇਹਨਾਂ ਨੇ ਉਹ ਐਂਬੂਲੈਂਸ ਦਾ ਵੀ ਮੈਨੂੰ ਕੁਝ ਨਹੀਂ ਦੱਸਿਆ ਮੈਨੂੰ ਕਹਿੰਦੇ ਜਾਓ ਤੁਹਾਡੀ ਗੱਡੀ ਪਾਸ ਹੋ ਗਈ ਲੈ ਚੱਲਿਆ ਗਿਆ ਫਾਈਨ ਵਗੈਰਾ ਉਹਦੇ ਤੋਂ ਬਾਅਦ 30 ਰੁਪਏ ਸਿਰਫ ਫਾਈਨ ਸੀ ਇਹਨਾਂ ਨੇ ਮੈਨੂੰ ਉਸ ਟਾਈਮ ਤੇ ਨਹੀਂ ਦੱਸਿਆ ਜੇ ਸਾਨੂੰ ਉਸ ਟਾਈਮ ਤੇ ਦੱਸ ਦਿੰਦੇ ਕਿ ਤੁਹਾਡਾ ਫਾਈਨ ਬਣਦਾ ਸੀ ਜਾ ਕੇ ਆਪਣਾ ਜ ਜਦ ਕਿ ਉਹਦੀ ਵੀ ਅਪੁਆਇੰਟਮੈਂਟ ਅਸੀਂ ਪਾਸਿੰਗ ਖਤਮ ਹੋਣ ਤੋਂ ਪਹਿਲਾਂ ਦੀ ਚੱਕੀ ਸੀਗੀ ਇਹ ਦੁਨੀਆ ਨੂੰ ਖੱਜਲ ਕਰਦੇ ਆ ਜੀ ਅਸੀਂ ਇਹਨਾਂ ਦੇ ਕੋਲੋਂ ਇੰਨੇ ਕੁ ਦੁਖੀ ਆ ਵੀ ਕਹਿਣ ਦੀ ਹੱਦ ਕੋਈ ਨਹੀਂ ਜਦੋਂ ਗੱਡੀ ਫਾਈਨ ਦੇ ਵਿੱਚ ਚਲੀ ਜਾਂਦੀ ਆ ਇਹ ਫਾਈਨ ਚ ਭੇਜ ਦਿੰਦੇ ਆ ਉਸ ਤੋਂ ਬਾਅਦ ਸਾਨੂੰ ਐਸਓ ਸਾਹਿਬ ਨੂੰ ਲੱਭਣਾ ਪੈਂਦਾ ਐਸਓ ਸਾਹਿਬ ਸਿਰਫ ਹਫ਼ਤੇ 'ਚ ਦੋ ਦਿਨ ਆਉਂਦੇ ਆ ਉਹ ਕਈ ਵਾਰੀ ਨਹੀਂ ਵੀ ਆਉਂਦੇ ਹਰ ਦੇਖ ਲਓ ਤੁਹਾਡੇ ਸਾਹਮਣੇ ਮੈਂ ਆਈ ਆ ਮੈਂ ਵੈਲਫੇਅਰ ਸੁਸਾਇਟੀ ਦਾ ਪ੍ਰੈਜ਼ੀਡੈਂਟ ਆ ਮੇਰੀ ਐਂਬੂਲੈਂਸ ਜਿਹੜੀ ਨੋ ਪ੍ਰੋਫਿਟ ਨੋ ਲਾਸ ਅਸੀਂ ਹਰ ਵੇਲੇ 24 ਘੰਟੇ ਏਰੀਆ ਦੇ ਵਿੱਚ ਸੇਵਾ ਕਰ ਰਹੇ ਆ ਬਾਹਰ ਵੀ ਜਾਂਦੇ ਦਿੱਲੀ ਬਿਆਰ ਤੱਕ ਵੀ ਜਾਂਦੇ ਆ ਸਾਡੀ ਦੇਖ ਲਓ ਕਿੰਨੀ ਕਿ ਸੇਵਾ ਕਰਦੇ ਆ ਇਹ ਸਰਕਾਰ ਤੋਂ ਮੰਗ ਇਹ ਹੀ ਕਰਦੇ ਜਿਹੜੇ ਅਧਿਕਾਰੀ ਸਾਨੂੰ ਖੱਜਲ ਖਰਾਬ ਕਰ ਰਹੇ ਆ ਆਮ ਜਨਤਾ ਨੂੰ ਖੱਜਲ ਖਰਾਬ ਕਰ ਰਹੇ ਉਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਜੀ ਇੱਥੇ ਨਾਲੇ ਜਿਹੜੇ ਕਿੰਨੇ ਬੰਦੇ ਘੁੰਮ ਰਹੇ ਇਹਨਾਂ ਨੂੰ ਪੁੱਛਿਆ ਜਾਵੇ ਇਹ ਲੀਗਲ ਰੱਖੇ ਆ ਜਾਂ ਨਲੀਗਲ ਰੱਖੇ ਇਹਨਾਂ ਨੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਜੀ ਮੇਰਾ ਨਾਮ ਸੰਤੋਖ ਸਿੰਘ ਜੀ ਤੁਸੀਂ ਕਿਹੜੇ ਪਿੰਡ ਤੋਂ ਆਪਾਂ ਮੈਂ ਕੰਗੜੇਵਾਲ ਤੋਂ ਅੱਜ ਤੁਸੀਂ ਇੱਥੇ ਆਏ ਕਿ ਮਾਮਲਾ ਕੀ ਹੈ ਸਾਰਾ ਮਾਮਲਾ ਜੀ ਫਿਟਨੈਸ ਸਰਟੀਫਿਕੇਟ ਦਾ ਮਾਮਲਾ ਸਾਲ ਹੋ ਗਿਆ ਕਦੀ ਉੱਤਰ ਕਹਿੰਦੇ ਕਦੀ ਉੱਤਰ ਕਿਹੜੀ ਗੱਡੀ ਹੈ ਤੁਹਾਡੀ ਰਸੀਜੂ ਆ ਪਿਕਅਪ ਪਿਕਅਪ ਪਰ ਕਿੰਨੇ ਟਾਈਮ ਤੋਂ ਗੈਜੋਗ੍ਰਾਫੀ ਹੋ ਰਹੀ ਹੈ ਤੁਹਾਨੂੰ 10 ਮਹੀਨੇ ਤੋਂ 10 11 ਮਹੀਨੇ ਕਹਿੰਦੇ ਕਿ ਤੁਹਾਡੇ ਪੈਸੇ ਘਟਿਆ ਉਹ ਪੈਸੇ ਵੀ ਜਮ੍ਹਾਂ ਕਰਾ ਤੇ ਫੇਰ ਮੁੜ ਕੇ ਦੁਬਾਰਾ ਆਰਟੀਓ ਦੇ ਚਲ ਜਾਓ ਉੱਥੇ ਚਲ ਜਾਓ ਸੱਤਵਾਂ ਜਿਹੜਾ ਇੱਥੇ ਲੱਗ ਗਿਆ ਮੁੜ ਕੇ ਫੇਰ ਹੀ ਮੈਨੂੰ 11 ਮਹੀਨੇ ਤੋਂ ਹੋ ਰਿਹਾ ਪਰ ਇਹ 11 ਮਹੀਨੇ ਤੋਂ ਹਾਂ ਲੜ ਪੱਲਾ ਨਹੀਂ ਬਣਾਇਆ ਤੁਹਾਨੂੰ ਇਹਨਾਂ ਨੇ ਆ ਹੁਣ ਫੇਰ ਨਹੀਂ ਬਣਾਇਆ ਮੈਨੂੰ ਆਰਟੀਓ ਕਹਿੰਦਾ ਉੱਥੇ ਜਾਓ ਆਰਟੀਓ ਕਹਿੰਦਾ ਉੱਥੋਂ ਜਾ ਕੇ ਲੱਭੂਗਾ ਇਹ ਕਹਿੰਦੇ ਨਹੀਂ ਜੀ ਮੋਬਾਈਲ ਦੇ ਵਿੱਚ ਹੀ ਰਹੂਗਾ ਇਹ ਪੇਪਰ ਨਹੀਂ ਕੱਢ ਕੇ ਦਿੰਦੇ ਹੁਣ ਜਿਹੜੇ ਮੈਂ ਤਾਂ ਇਹ ਹੀ ਮੰਗ ਕਰਦਾ ਵੀ ਇਹ ਬਦਲਣਾ ਚਾਹੀਦਾ ਇੱਕ ਨੂੰ ਅੱਗੇ ਦਫ਼ਤਰ ਹੁੰਦਾ ਇਹ ਦਫ਼ਤਰ ਵੀ ਹੈ ਨਹੀਂ ਹੁਣ ਇਹਨਾਂ ਦਾ ਦਫ਼ਤਰ ਹੈ ਇੱਥੇ ਕਹਿੰਦਾ ਹੈ ਬਿਨਾਂ ਦਫ਼ਤਰ ਹੈ ਹੀ ਨਹੀਂ ਦਫ਼ਤਰ ਹੈ ਨਹੀਂ ਇਹਨਾਂ ਦਾ ਦਫ਼ਤਰ ਫਿਰ ਇੱਥੇ ਕੰਮ ਕਰਦੇ ਆ ਇੱਥੇ ਅਧਿਕਾਰੀ 4-5 ਤਾਂ ਮੈਂ ਹੀ ਦੇਖਿਆ ਕੋਈ ਦਫ਼ਤਰ ਨਹੀਂਗਾ ਇਹਨਾਂ ਦਾ e